ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ? ਠੀਕ ਠਾਕ ਹੋ? ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਵੀ ਠੀਕ ਠਾਕ ਹਾਂ ਜੀ। ਇੱਥੇ ਮੈਂ ਅੱਜ ਬੈੱਡ ਸ਼ੀਟ ਆ ਜਿਹੜੀ ਉਹ ਬਦਲੀ ਸੀਗੀ, ਕਿਉਂਕਿ ਮੋਟੀ ਹੈ, ਹੁਣ ਕਾਫੀ ਦਿਨ ਕੱਢ ਲਈਦੇ ਉਹਦੇ ਨਾਲ ਤੇ ਪਰ ਮੈਂ ਉਹ ਧੋਤੀ ਸੀਗੀ, ਧੋਣੀ ਸੀਗੀ, ਉਹਦੇ ਕਰਕੇ ਉਤਾਰੀ ਹੋਈ ਸੀ ਤੇ ਅੱਜ ਮੈਂ ਦੂਸਰੀ ਚੜਾਉਣ ਲੱਗੀ ਹਾਂ। ਤੇ ਅੱਜ ਥੋੜ੍ਹੀ ਜਿਹੀ ਸਫਾਈ ਵੀ ਕਰਦੇ ਹਾਂ, ਕਿਉਂਕਿ ਜਾਲੇ ਜੂਲੇ ਜਿਹੇ ਲਾਹ ਦਿੰਦੇ ਹਾਂ ਤੇ ਜਾਲੇ ਜਿਹੜੇ ਆ ਉਹ ਅੱਜ ਕੱਲ੍ਹ ਵੀ ਲੱਗਣੋਂ ਨਹੀਂ ਹਟਦੇ ਹੈਗੇ। ਤੇ ਬਸ ਕੰਮ ਦੀ ਕਾਹਲੀ ਹੁੰਦੀ ਆ ਤੇ ਤਾਂ ਕਰਕੇ ਜਲਦੀ ਜਲਦੀ ਕਰ ਲਈਦੀ ਆ, ਪਰ ਸ਼ਾਮ ਨੂੰ ਕੱਪੜੇ ਧੋਣੇ ਮੈਨੂੰ ਸੌਖਾ ਹੋ ਜਾਂਦਾ ਕੰਮ, ਥੋੜ੍ਹਾ ਬਹੁਤਾ ਸਫਾਈ ਦਾ ਹੋ ਜਾਂਦਾ ਕੰਮ, ਤੇ ਨਹੀਂ ਤਾਂ ਫਿਰ ਕੱਪੜਿਆਂ 'ਚ ਉਲਝ ਜਾਈਦਾ। ਤੇ ਫਿਰ ਐਂ ਹੁੰਦਾ ਥੋੜ੍ਹੇ ਥੋੜ੍ਹੇ ਧੋ ਕੇ ਚਿੱਟੇ ਕੱਪੜੇ ਅੱਡ ਧੋਈ ਦੇ, ਟਾਈਮ ਲੱਗ ਜਾਂਦਾ ਇੰਨੇ ਨਾਲ ਹੀ ਮੈਨੂੰ ਬਹੁਤ। ਤੇ ਆਹ ਦੇਖੋ ਮੂੰਗਫਲੀ ਦਾ ਖਲਾਰਾ, ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਜੀ, ਇਹ ਖਲਾਰਾ ਸਿਆਲ 'ਚ ਬਾਹਲਾ ਬਣ ਜਾਂਦਾ ਤੇ ਇਹਨੂੰ ਸਾਫ਼ ਕਰਨਾ ਕਿੰਨਾ ਔਖਾ ਹੁੰਦਾ ਤੁਹਾਨੂੰ ਪਤਾ ਹੀ ਹੈ। ਖਿਝ ਚੜ੍ਹਨ ਲੱਗ ਜਾਂਦੀ ਹੈ ਦੇਖ ਕੇ ਇਹਨੂੰ ਖਲਾਰੇ ਨੂੰ। ਤੇ ਮੈਂ ਜਿਹੜੇ ਪੱਖੇ ਉੱਪਰ ਇਹਦੇ ਉੱਪਰ ਵੀ ਝਾੜੂ ਲਾਇਆ ਸੀ, ਇਹਦੇ ਉੱਪਰ ਨਾ ਜਾਲੇ ਜਿਹੇ ਬਣੇ ਪਏ ਸੀਗੇ ਤੇ ਮੈਂ ਕਿਹਾ ਚੱਲ ਇਹ ਵੀ ਸਾਫ਼ ਕਰ ਦਿਆਂ ਹੁਣ, ਝਾੜੂ ਦੇ ਬਹਾਨੇ ਨਾਲ ਹੋ ਜਾਊਗਾ। ਤੇ ਇੱਕ ਵਾਰ ਝਾੜੂ ਲੱਗ ਜੇ ਫਿਰ ਇੰਨੀ ਹਿੰਮਤ ਨਹੀਂ ਰਹਿੰਦੀ ਬਾਅਦ 'ਚ ਵੀ ਫੇਰ ਦੁਬਾਰਾ ਸਾਫ਼ ਕਰ ਸਕੀਏ। ਇੱਥੇ ਮੀਤ ਦੇ ਡੈਡੀ ਮੈਨੂੰ ਕੁਛ ਕਹਿ ਰਹੇ ਸੀ, ਮੈਂ ਗੱਲ ਕਰ ਰਹੀ ਸੀ, ਹੁਣ ਮੈਨੂੰ ਯਾਦ ਨਹੀਂ ਕੀ ਕਰ ਰਹੀ ਹਾਂ, ਕਿਉਂਕਿ ਵੀਡੀਓ ਕਾਫੀ ਦਿਨਾਂ ਦੀ ਬਣਾਈ ਹੋਈ ਸੀਗੀ ਤੇ ਐਡਿਟ ਕਰਨ ਵਾਲੀ ਰਹਿੰਦੀ ਸੀ ਮੇਰੀ ਵੋਇਸ, ਤੇ ਤਾਂ ਕਰਕੇ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਫਿਰ ਭੁੱਲ ਜਾਈਦਾ ਕਈ ਵਾਰ ਗੱਲ ਨੂੰ, ਕਿਉਂਕਿ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਹੈ ਨਾ ਦਿਮਾਗ ਉੱਦਾਂ ਦੇ ਹੋਏ ਪਏ ਆ, ਬਸ ਕਿਸੇ ਨਾ ਕਿਸੇ ਗੱਲ ਪਿੱਛੇ ਸੋਚ ਲੱਗੀ ਰਹਿੰਦੀ ਹੈ। ਤੇ ਬਾਕੀ ਜੀ ਵਾਹਿਗੁਰੂ ਦੀ ਕਿਰਪਾ, ਚਲੋ ਟਾਈਮ ਜਿਵੇਂ ਲੰਘੀ ਜਾਂਦੇ ਵਧੀਆ ਲੰਘੀ ਜਾਂਦੇ ਆ ਹੈ ਨਾ, ਬਹੁਤ ਵਧੀਆ ਲੰਘੀ ਜਾਂਦੇ ਆ। ਤੇ ਕਿਉਂਕਿ ਇੱਥੇ ਆਪਾਂ ਦੂਸਰੇ ਕਮਰੇ 'ਚ ਆ ਗਏ ਸੀਗੇ, ਮੰਮੀ ਹੁਣਾਂ ਵਾਲੇ ਕਮਰੇ ਦੀ ਚਾਦਰ ਝਾੜਨ ਲੱਗ ਗਏ ਸੀਗੇ ਤੇ ਝਾੜ ਕੇ ਮੈਂ ਕਿਹਾ ਚਲੋ ਵਿਛਾ ਦਿਆਂ, ਕਿਉਂਕਿ ਇਹ ਸਾਫ਼ ਹੀ ਪਈ, ਇੱਧਰ ਕੋਈ ਪੈਂਦਾ ਨਹੀਂ, ਆਉਂਦਾ ਜਾਂਦਾ ਨਹੀਂ ਹੈਗਾ। ਤੇ ਮੋਟੇ ਕੱਪੜੇ ਥੋੜ੍ਹੇ ਜਿਹੇ ਮੈਂ ਕੱਢੇ ਸੀ ਤੇ ਉਹਨਾਂ ਨੂੰ ਮੈਂ ਉੱਪਰ ਰੱਖਿਆ ਸੀ ਲਿਫਾਫੇ 'ਚ ਪਾ ਕੇ, ਤੇ ਫਿਰ ਇਹਨਾਂ ਨੇ ਕੱਢਣ ਲੱਗੇ ਸੱਟ ਦਿੰਦੇ ਆ ਇੱਥੇ। ਫਿਰ ਮੈਂ ਇਹਨਾਂ ਨੂੰ ਚੱਲ ਉੱਥੇ ਫੇਰ ਰੱਖ ਦੇਣੀ ਹੁੰਦੀ ਕੂਲਰ ਦੇ ਉੱਪਰ ਹੀ। ਮੈਂ ਕੈਮਰਾ ਉੱਦਾਂ ਹੀ ਘੁਮਾ ਲਿਆ ਸੀ, ਬੰਦ ਕਰਕੇ ਨਹੀਂ ਘੁਮਾਇਆ ਸੀਗਾ। ਅੱਗੇ ਬੰਦ ਕਰਕੇ ਘੁਮਾਉਂਦੀ ਹੁੰਦੀ, ਕਿਉਂਕਿ ਟਾਈਮ ਫਿਰ ਮੈਨੂੰ ਐਂ ਹੁੰਦਾ ਵੀ ਵਿੱਚੋਂ ਰਹਿ ਨਾ ਜਾਵੇ ਆਹੀ ਕੰਮ, ਥੋੜ੍ਹੇ ਥੋੜ੍ਹੇ ਨਾਲ ਵੀਡੀਓ 'ਤੇ ਬਹੁਤ ਟਾਈਮ ਲੱਗ ਜਾਂਦਾ, ਲੇਟ ਹੋ ਜਾਈਦਾ ਜੇ ਵੀਡੀਓ ਬਣਾਉਣ ਲੱਗ ਜਾਈਏ। ਮੰਜਾ ਮੈਂ ਬਾਹਰ ਇੱਕ ਧੁੱਪ 'ਚ ਡਾਹ ਆਂਦਾ ਸੀਗਾ ਤੇ ਇੱਧਰ ਅੱਜ ਮੈਂ ਸੈਲਫ ਸੁਲਫ ਵੀ ਸਾਫ਼ ਕਰਤੀ ਸੀਗੀ, ਕਿਉਂਕਿ ਫੋਟੋ ਜਦੋਂ ਕੋਈ ਪਿੱਛੇ ਚੀਜ਼ ਰੱਖ ਦਈਦੀ ਫੋਟੋ ਦੀ, ਜਦੋਂ ਉਹਨੂੰ ਚੱਕਦੇ ਆ ਤੇ ਖਲਾਰਾ ਪਾ ਦਿੰਦੇ ਆ ਸਾਰਾ।
ਜਿਤ ਕੀ ਬਾਤ ਸੋਈ ਪ੍ਰਭ ਜਾਣੈ, ਜਿਸਨੂੰ ਦੇ ਸੋ ਪਾਈ ਖਾਈ।
ਜਿਨ ਇਹ ਜਾਗੀ ਸੋਈ ਜਾਣੈ, ਗੂੰਗੇ ਕੀ ਮਠਿਆਈ।
ਹਾਂਜੀ, ਆਪਾਂ ਸਵੇਰ ਦਾ ਲੱਗੇ ਸੀ ਝਾੜੂ ਲਾਉਣ, ਕਿਉਂਕਿ ਮੈਂ ਜਲਦੀ ਜਲਦੀ ਸੁਬਾਹ ਹੀ ਕੱਢ ਦਿੰਦੀ ਹੁਣ ਝਾੜੂ, ਅਤੇ ਫਿਰ ਬਾਅਦ 'ਚ ਝਾੜੂ ਪੋਚਾ ਜਿਹੜਾ ਆਪਾਂ ਲੇਟ ਲਾ ਲਈਦਾ ਅੰਦਰ, ਅਤੇ ਬਾਹਰੋਂ ਵਿਹੜਾ ਮੈਂ ਸੁੰਬਰ ਦਿੰਦੀ ਹੁੰਦੀ ਹਾਂ। ਪਸ਼ੂ ਜਿਹੜੇ ਹੈਗੇ ਆਪਾਂ ਲੇਟ ਹੀ ਬਾਹਰ ਕੱਢਦੇ ਹਾਂ, ਅਤੇ ਕਿਉਂਕਿ ਠੰਡ ਹੈਗੀ ਆ ਅਤੇ ਗਾਈਆਂ ਆਪਣੇ ਦੁੱਧ ਨਹੀਂ ਦਿੰਦੀਆਂ, ਅਤੇ ਤਾਂ ਕਰਕੇ ਫਿਰ ਅੰਦਰ ਵੀ ਨਹੀਂ ਪੱਠੇ ਪਾਈਦੇ, ਉਹਨਾਂ ਨੂੰ ਬਾਹਰ ਹੀ ਪਾ ਦਈਦੇ, ਥੋੜ੍ਹੇ ਜਿਹੇ ਲੇਟ ਪਾ ਦਈਦੇ ਆ, ਕਿਉਂਕਿ ਲੇਟ ਤਾਂ ਹੀ ਖਾਈ ਜਾਂਦੀਆਂ ਰਹਿੰਦੀਆਂ, ਤਾਂ ਕਰਕੇ ਵੀ ਇਹ ਨਹੀਂ ਹੈਗਾ ਕੋਈ ਉਹ ਭੁੱਖੀਆਂ ਹੀ ਹੁੰਦੀਆਂ। ਫਿਰ ਤਾਂ ਕਰਕੇ ਇਹ ਚੀਜ਼ ਬਾਅਦ 'ਚ ਦਿਨ ਚੜ੍ਹੇ ਕੱਢ ਲਈਦਾ, ਨਾਲੇ ਫਰਸ਼ ਸਾਫ਼ ਕਰ ਲਈਦੀ ਹੈ। ਅਤੇ ਇੱਧਰੋਂ ਮੈਂ ਸਾਰਾ ਕੱਚਾ ਵਿਹੜਾ ਵੀ ਸੁੰਬਰਿਆ ਸੀ ਝਾੜੂ ਨਾਲ ਹੀ। ਇਹ ਕਿਉਂਕਿ ਮਿੱਟੀ ਹੁੰਦੀ ਆ, ਕੋਈ ਇਹਦੇ 'ਚ ਹੈ ਨਹੀਂ ਗਾ ਵੀ ਰੜਾ ਕੱਢਣ ਵਾਲਾ ਵੀ ਬੋਕਰ ਨਾ ਹੋਊਗਾ। ਇਹ ਦੂਸਰਾ ਝਾੜੂ ਆ ਖਜੂਰ ਦਾ ਅਤੇ ਲੰਬਾ ਕਾਫੀ ਹੁੰਦਾ, ਇਹਦੇ ਨਾਲ ਮੈਨੂੰ ਬੜਾ ਸੌਖਾ ਲੱਗਦਾ, ਕਿਉਂਕਿ ਸਵੇਰੇ ਸਵੇਰੇ ਢੂਹੀ ਬਹੁਤ ਦਰਦ ਕਰਦੀ ਹੈ ਅਤੇ ਮੁੜਿਆ ਨਹੀਂ ਜਾਂਦਾ। ਅਤੇ ਸਟੂਈ ਵੇਖੋ, ਮੇਰਾ ਬਾਡੀਗਾਰਡ, ਇਹ ਮੇਰੇ ਨਾਲ ਹੀ ਰਹਿੰਦਾ। ਜਦੋਂ ਬਿਮਾਰ ਹੋ ਗਈ ਸੀ ਉਦੋਂ ਮੈਨੂੰ ਔਖਾ ਜਿਹਾ ਹੁੰਦਾ ਸੀ, ਕਿਉਂਕਿ ਉਦੋਂ ਵਿਚਾਰੀ ਪੈ ਜਾਂਦੀ ਸੀ। ਇਹਨੇ ਕਈ ਦਿਨ ਕੁਛ ਖਾਧਾ ਪੀਤਾ ਨਹੀਂ, ਗਰਮ ਠੰਡੀ ਕੋਈ ਚੀਜ਼ ਖਾ ਲਈ ਸੀ ਇਹਨੇ। ਫਿਰ ਇਹਦੇ ਇੰਜੈਕਸ਼ਨ ਲੱਗੇ 4, ਉਸ ਤੋਂ ਬਾਅਦ ਇਹ ਹੁਣ ਬਿਲਕੁਲ ਠੀਕ ਆ, ਰੋਟੀ ਪਾਣੀ ਖਾਣ ਲੱਗ ਗਈ ਹੈ। ਇੱਧਰ ਹੁਣ ਮੈਂ ਬੱਚਿਆਂ ਨੂੰ ਪਾਉਣ ਲੱਗੀ ਸੀ ਪਾਣੀ ਨਹਾਉਣ ਵਾਸਤੇ ਇਹਨਾਂ ਨੇ, ਕਿਉਂਕਿ ਨਹਾਉਣਾ ਹੁੰਦਾ ਇੱਕ ਜਣੇ ਨੇ, ਇੱਕ ਜਣੇ ਦਾ ਪਾਣੀ ਬਾਅਦ ਵਿੱਚ ਹੋ ਜਾਂਦਾ। ਫਿਰ ਮੇਰੇ ਤੋਂ ਤਾਂ ਭਾਂਡਿਆਂ ਨੂੰ ਵੀ ਗਰਮ ਪਾਣੀ ਨਹੀਂ ਲਿਆ ਜਾਂਦਾ, ਉਹ ਵੀ ਮੈਂ ਬਾਅਦ ਵਿੱਚ ਧੋ ਲੈਂਦੀ ਹੁੰਦੀ ਹਾਂ। ਮੈਨੂੰ ਚੱਲ ਐਂ ਹੁੰਦਾ ਵੀ ਇਹ ਨਹਾ ਲੈਣ, ਕਿਉਂਕਿ ਪਾਣੀ ਜ਼ਿਆਦਾ ਭਾਲਦੇ, ਆਪਾਂ ਨੂੰ ਵੀ ਹੁੰਦਾ ਇੱਕ ਥੋੜ੍ਹੇ ਜਿਹੇ ਗਰਮ ਜ਼ਿਆਦਾ ਪਾਣੀ ਨਾਲ ਨਹਾਉਂਦੇ ਆ, ਇੱਕ ਐਂ ਹੁੰਦਾ ਵੀ ਪਾਣੀ ਜ਼ਿਆਦਾ ਹੋਵੇ, ਤਾਂ ਕਰਕੇ ਫਿਰ ਮੈਂ ਇਹਨਾਂ ਦਾ ਹੀ ਪੂਰਾ ਪਾਉਂਦੀ ਹੁੰਦੀ ਹਾਂ, ਬਾਅਦ 'ਚ ਹੀ ਆਪਦਾ ਕਰਦੀ ਹੁੰਦੀ ਹਾਂ। ਅਤੇ ਬਾਲਣ ਵੀ ਆਪਣੇ ਬਹੁਤਾ ਜ਼ਿਆਦਾ ਹੈ ਨਹੀਂ ਗਾ ਵੀ ਜਿਹੜਾ ਚੁੱਲ੍ਹੇ 'ਚ ਅੱਗ ਬਾਲਦੀ, ਕਈ ਵਾਰ ਬਾਲ ਵੀ ਦਿੰਦੀ ਹੁੰਦੀ ਹਾਂ, ਕਿਉਂਕਿ ਆਹ ਗੱਤੇ ਗੁੱਤੇ ਜਿਹੇ ਫਿਰਦੇ ਹੁੰਦੇ ਜਾਂ ਕੋਈ ਹੋਰ ਚੱਪਲ ਜੋੜਾ ਟੁੱਟਿਆ, ਉਹ ਵੀ ਵਿੱਚ ਮੈਂ ਲਾ ਦਿੰਦੀ ਹੁੰਦੀ ਹਾਂ, ਵਧੀਆ ਪਾਣੀ ਗਰਮ ਕਰ ਦਿੰਦਾ ਹੁੰਦਾ। ਬਾਕੀ ਕੰਮ ਹੁਣ ਗੈਸ 'ਤੇ ਜ਼ਿਆਦਾ ਕਰਨਾ ਪੈਂਦਾ। ਪਾਥੀਆਂ ਮੈਂ ਪੱਥੀਆਂ ਨਹੀਂ, ਜਿੰਨੀ ਕੁ ਜਗ੍ਹਾ ਹੈਗੀ ਆ ਅਤੇ ਉਹਦੇ ਵਿੱਚ ਆਪਾਂ ਹੁਣ ਜਿਵੇਂ ਸਿਆਲ 'ਚ ਸਾਗ ਬਣਿਆ ਕਰੂਗਾ, ਹਾਰੇ ਦੀ ਦਾਲ ਹੈ, ਉਹ ਹਾਰੇ 'ਚ ਹੀ ਵਧੀਆ ਬਣਦੀ ਹੈ ਮੂੰਗੀ ਦੀ ਦਾਲ, ਅਤੇ ਜਿਹੜਾ ਸਾਗ ਆ ਉਹ ਵੀ ਚੁੱਲ੍ਹੇ 'ਤੇ ਵਧੀਆ ਬਣਦਾ, ਇਕੱਲੀਆਂ ਲੱਕੜਾਂ ਨਾਲ ਵੀ ਨਹੀਂ ਸਾਗ ਬਣਦਾ, ਉਹਦੇ ਨਾਲ ਤਾਂ ਪਾਥੀਆਂ ਲਾਉਣੀਆਂ ਜ਼ਰੂਰ ਪੈਂਦੀਆਂ। ਹੁਣ ਮੈਂ ਇੱਕ ਜਣੇ ਦਾ ਪਾਣੀ ਲਾ ਕੇ ਪ੍ਰਭਜਸ ਵਾਸਤੇ ਪਾਣੀ ਕਰ ਲਿਆ ਸੀ। ਇੱਧਰ ਮੈਂ ਚਾਹ ਧਰ ਲਈ ਦੂਸਰੀ ਵਾਰ ਦੀ ਚਾਹ, ਇਹ ਮੈਂ ਜਲਦੀ ਬਣਾ ਲੈਂਦੀ ਹੁੰਦੀ ਹਾਂ 5:30 5:45 ਵਜੇ ਨੂੰ, ਕਿਉਂਕਿ ਬੱਚਿਆਂ ਨੂੰ ਮੈਂ ਉਠਾ ਲੈਂਦੀ ਹੁੰਦੀ ਹਾਂ। ਫਿਰ ਨਹਾਉਣ ਇੱਕ ਮੀਤ ਚਲੀ ਜਾਂਦੀ ਸੀ ਨਹਾਉਣ ਅਤੇ ਪ੍ਰਭਜਸ ਬਾਅਦ 'ਚ ਨਹਾ ਲੈਂਦਾ, ਕਈ ਵਾਰ ਪ੍ਰਭਜਸ ਪਹਿਲਾਂ ਨਹਾ ਲੈਂਦਾ, ਮੀਤ ਬਾਅਦ 'ਚ ਨਹਾ ਲੈਂਦੀ ਹੁੰਦੀ ਆ। ਅਤੇ ਨਾਲ ਹੀ ਮੈਂ ਆਟਾ ਗੁੰਨ ਲੈਂਦੀ ਹਾਂ ਕੋਸਾ ਪਾਣੀ ਕਰਕੇ। ਗਰਮੀਆਂ 'ਚ ਤਾਂ ਮੈਂ ਪਹਿਲਾਂ ਆਟਾ ਗੁੰਨ ਕੇ ਰੱਖ ਦਿੰਦੀ ਹੁੰਦੀ ਹਾਂ, ਅੱਧਾ ਕੁ ਗੁੰਨ ਕੇ ਰੱਖਤਾ, ਅੱਧਾ ਕੁ ਬਾਅਦ 'ਚ ਕਰ ਲਿਆ, ਪਰ ਮੈਂ ਹੁਣ ਕੋਸੇ ਪਾਣੀ ਦੇ ਨਾਲ ਚੰਗੀ ਤਰ੍ਹਾਂ ਮੁੱਕੀ ਦੇ ਕੇ ਗੁੰਨ ਕੇ ਰੱਖ ਲੈਂਦੀ ਹੁੰਦੀ ਹਾਂ, ਕਿਉਂਕਿ ਬਾਅਦ 'ਚ ਸਮਾਂ ਬਹੁਤ ਥੋੜ੍ਹਾ ਰਹਿ ਜਾਂਦਾ, ਮੀਤ ਦਾ ਸਿਰ ਵਾਹੁਣਾ ਹੁੰਦਾ ਮੈਂ, ਅਤੇ ਪ੍ਰਭਜਸ ਨੂੰ ਵੀ ਤਿਆਰ ਕਰਨਾ ਹੁੰਦਾ ਅਤੇ ਫਿਰ ਰੋਟੀ ਦੇ ਟਾਈਮ 'ਤੇ ਹੀ ਆਈਦਾ ਵੀ ਕਹਿ ਦਈਦਾ ਵੀ ਰੋਟੀ ਨਾ ਰਹਿ ਜਾਵੇ, ਬੱਚਿਆਂ ਨੇ ਲੈ ਕੇ ਜਾਣੀ ਹੁੰਦੀ ਆ। ਬਸ ਜਿਵੇਂ ਜਿਵੇਂ ਥੋੜ੍ਹਾ ਜਿਹਾ ਹੋਰ ਲੇਟ ਹੋਵਾਂਗੇ, ਉਵੇਂ ਬੱਚੇ ਖਾ ਕੇ ਵੀ ਚਲੇ ਜਾਂਦੇ ਰੋਟੀ। ਅਤੇ ਪਹਿਲਾਂ ਤਾਂ ਵਿਚਾਰੇ ਦੁੱਧ ਪੀ ਲੈਂਦੇ ਹੁੰਦੇ ਸੀ, ਹੁਣ ਇਹ ਮੁੱਲ ਦਾ ਦੁੱਧ ਪੀਂਦੇ ਨਹੀਂ, ਚਾਹ ਹੀ ਪੀ ਲੈਂਦੇ ਸਾਡੇ ਨਾਲ। ਇੱਥੇ ਆਪਾਂ ਪਸ਼ੂਆਂ ਨੂੰ ਕੱਢਣਾ ਸੀ, ਦਾਣਾ ਪਾਉਣ ਲੱਗੇ ਸੀ। ਸਰਦਾਰ ਜੀ ਨੇ ਪੱਠੇ ਤਰ ਲਾ ਦਿੱਤੇ ਸੀ ਅਤੇ ਖੇਤ ਚਲੇ ਗਏ ਸੀਗੇ। ਅਤੇ ਮੈਂ ਹੁਣ ਬੋਕਰ ਮਾਰ ਦੂੰ, ਕਿਉਂਕਿ ਬਾਅਦ 'ਚ ਫਿਰ ਇੱਥੇ ਬੰਨੀਆਂ ਰਹਿੰਦੀਆਂ ਗਾਈਆਂ। ਅਤੇ ਮੈਂ ਕਿਹਾ ਚੱਲ ਮੈਂ ਇੱਥੇ ਹੁਣ ਪਹਿਲਾਂ ਬੋਕਰ ਮਾਰ ਕੇ ਫਿਰ ਇਹਨਾਂ ਨੂੰ ਬਾਹਰ ਕੱਢਦੀ ਹਾਂ। ਹਾਂਜੀ, ਹੁਣ ਆਪਾਂ ਚੱਕਣ ਲੱਗੇ ਗੋਹਾ, ਕਿਉਂਕਿ ਮੈਂ ਗੋਹਾ ਪੱਥਣਾ। ਅਤੇ ਫਿਰ ਮੈਂ ਇਹਨੂੰ ਮੋਟੇ ਮੋਟੇ ਫੋਸ ਚੱਕ ਕੇ, ਕਿਉਂਕਿ ਸੁੱਕ ਜ਼ਿਆਦਾ ਪਾਤੀ ਸੀਗੀ ਇਹਨਾਂ ਨੇ, ਅਤੇ ਮੈਂ ਇਹਨਾਂ ਨੂੰ ਚੱਕ ਕੇ ਅਤੇ ਫਿਰ ਕੁਛ ਥੋੜ੍ਹੀ ਜਿਹੀ ਵਿੱਚ ਤੂੜੀ ਪਾ ਕੇ ਪਤਲਾ ਕਰਕੇ, ਕਿਉਂਕਿ ਕਰੜਾ ਹੁੰਦਾ ਤੂੜੀ ਖਾਂਦੀਆਂ ਕਰਕੇ, ਹਰੇ ਹੈ ਨਹੀਂ ਗੇ, ਖਤਮ ਹੋਏ ਆ। ਅਤੇ ਫਿਰ ਪਾਣੀ ਪਾ ਕੇ ਥੋੜ੍ਹਾ ਜਿਹਾ ਪੱਥ ਦੇਈਦਾ। ਵੀ ਫੌੜੇ ਨਾਲ ਇਕੱਠਾ ਹੋਣ ਵਾਲਾ ਹੈ ਨਹੀਂ ਸੀਗਾ, ਕਿਉਂਕਿ ਤੂੜੀ ਜਿਹੜੀ ਆ ਵਿੱਚੋਂ ਬਹੁਤ ਵਧੀਆ ਪਈ ਸੀਗੀ। ਫਿਰ ਉਹਨੂੰ ਹੁਣ ਰੂੜੀ 'ਤੇ ਸਿੱਟਣ ਨੂੰ ਜੀਅ ਨਹੀਂ ਸੀ ਕਰਦਾ। ਮਾਫ ਕਰਨਾ, ਇਹ ਨਾ ਕਿਉਂ ਵੀ ਚੁੰਨੀ ਨਹੀਂ ਲਈ, ਮੇਰਾ ਨਾ ਸ਼ਾਲ ਡਿੱਗ ਗਿਆ ਸੀਗਾ ਅਤੇ ਫਿਰ ਮੇਰੇ ਹੱਥ ਵੀ ਲਿਬੜੇ ਹੋਏ ਸੀ ਬਹੁਤ ਜ਼ਿਆਦਾ। ਫਿਰ ਮੈਂ ਉੱਦਾਂ ਹੀ ਸੁੰਬਰ ਕੇ ਅਤੇ ਮੈਂ ਕਿਹਾ ਇੱਧਰੋਂ ਨਿਬੇੜ ਕੇ ਹੁਣ ਜਾਊਂਗੀ ਮੈਂ ਆਪਦਾ ਕੰਮ ਕਰਕੇ, ਤਾਂ ਕਰਕੇ।
ਸਾਰੇ ਬਸ ਤੋਂ ਪੱਟ ਲਿਆਂਦੇ।
ਹਾਂ, ਬਸ ਥੋੜੇ ਹੀ ਰਹਿ ਗਏ।
ਲਓ ਜੀ, ਇਹ ਸੈਚਰਡੇ ਦੀ ਸ਼ਾਮ ਦੀ ਵੀਡੀਓ। ਤੇ ਕੱਪੜੇ ਮੈਂ ਸਾਰੇ ਧੋਤੇ ਸੀਗੇ, ਮੈਂ ਕੋਟੇ ਨਹੀਂ ਧੋਤੇ ਸੀਗੇ ਕਿਉਂਕਿ ਕੱਲ੍ਹ ਨੂੰ ਜਾਣਾ ਪਿਆ ਗੁਰਦੁਆਰਾ ਸਾਹਿਬ ਭੋਗ 'ਤੇ, ਤੇ ਫਿਰ ਕੰਮ ਜਲਦੀ ਹੋ ਜਾਂਦਾ। 9:30 ਵਜੇ ਨੂੰ ਜਾਣਾ ਹੁੰਦਾ, ਤਾਂ ਕਰਕੇ ਫਿਰ ਲੇਟ ਹੋ ਜਾਈਦਾ, ਤੇ ਆ ਕੇ ਦਿਲ ਨਹੀਂ ਕਰਦਾ ਫਿਰ ਕੰਮ ਕਰਨ ਨੂੰ। ਬਸ ਜਿਹੜੇ ਹੁੰਦੇ ਆ ਕੰਮ ਉਹ ਆਪਾਂ ਜਲਦੀ ਜਲਦੀ ਕਰ ਲਈਦੇ। ਤੇ ਬਾਕੀ ਮੈਨੂੰ ਹੁੰਦਾ ਵੀ ਕੱਪੜਿਆਂ ਨਾਲ ਕੰਮ ਜ਼ਿਆਦਾ ਵੱਧ ਜਾਂਦਾ ਥੋੜ੍ਹਾ ਜਿਹਾ, ਤਾਂ ਕਰਕੇ ਕੰਮ ਨਹੀਂ ਕਰਦਾ।
ਆਪੇ ਮੇਲ ਮੇਲ ਮਲਾਏ, ਗੁਰਮੁਖ ਲਿਖਿਆ ਸੋ ਮਿਟਣਾ ਨਾ ਜਾਈ। ਅੰਦਨ ਭਗਤ ਕਰੇ ਅੰਤ
ਮੈਨੂੰ ਉਡੀਕਦਾ ਹੁਣ। ਚੱਲ ਤੇਰਾ ਬਿਸਤਰਾ ਲੈ ਕੇ ਅੱਗੇ ਪਹਿਲਾਂ।
ਆਪੇ ਗੁਣ ਦਾਤਾ ਵਿਚਾਰੀ, ਗੁਰਮੁਖ ਬੋਲੇ ਪੱਕੀ ਗਾਈ, ਨਾਨਕ ਨਾਮ ਰੰਗ ਮਾਨ ਸਾਚੈ,
ਹਾਂ, ਉਹੀ ਗੱਲ ਕਰਨੀ ਹੈ ਨਾ ਆਪਾਂ ਵੀ ਮੁੰਡੇ ਦੇ ਤਾਏ ਦਾ ਕੀ ਰੋਲ ਆ। ਇਹ ਮੰਨ ਕੇ ਚਲੋ ਪਿਓ ਪੂ ਤੋਂ ਨਹੀਂ ਲਿਖਾਇਆ ਵਿਆ ਉਹ।
ਗੁਰਮੁਖ ਨਾਮ ਮਿਲੈ।
ਹਾਂ, ਉਹੀ ਗੱਲ ਕਰਨੀ ਹੈ ਨਾ ਆਪਾਂ ਵੀ ਮੁੰਡੇ ਦੇ ਤਾਏ ਦਾ ਕੀ ਰੋਲ ਆ। ਇਹ ਮੰਨ ਕੇ ਚਲੋ ਪਿਓ ਪੂ ਤੋਂ ਨਹੀਂ ਲਿਖਾਇਆ ਵਿਆ ਉਹ।
ਜਿਤਨੋ ਆਪਾ ਮਾਵਾਏ ਤੋ ਬੂਝੈ, ਭਗਤ ਪਾਏ ਕੋ ਜਾਈ। ਇਸਨਾਨ ਦਾਨ ਕਰਨੀ ਬੂਝਹੀ, ਇਕ ਮੰਗਾ ਮਾਰ ਮਨ ਸੋ ਲੂਚਹੀ।
ਕੋਈ
ਸਾਚਾ ਸ਼ਬਦ ਰਤੇ ਰੰਗੀ, ਸਾਚੇ ਸ਼ਬਦ।